U K ਵਿੱਚ ਪੰਜਾਬੀ ਨੌਜਵਾਨ ਵੱਲੋਂ ਖ਼ੁਦਕੁਸ਼ੀ ਦੀ ਦੁਖਦਾਇਕ ਘਟਨਾ।
ਉਹਨਾਂ ਨੇ ਰਲ ਮਿਲ ਕੇ ਮੰਨ ਲਓ ਇਹਦਾ ਇੱਕ ਤਰ੍ਹਾਂ ਦਾ ਕਤਲ ਕੀਤਾ ਗਾ।
ਪਤਨੀ ਵੱਲੋਂ ਦਗਾ ਦੇਣ ਦੇ ਇਲਜ਼ਾਮ।
ਉਹਨੇ ਆਪਦਾ ਵੀਜ਼ਾ ਜਿਹੜਾ ਉਹ ਐਕਸਟੈਂਡ ਕਰਵਾ ਲਿਆ ਤੇ ਇਹਦਾ ਹੋਣ ਵੀ ਨਹੀਂ ਦਿੱਤਾ। ਇਹ ਤੋਂ ਗਏ ਤੋਂ ਪਾਸਪੋਰਟ ਵੀ ਫੜ ਲਿਆ, ਇਹਦੇ ਸਾਰੇ ਡਾਕੂਮੈਂਟ ਆਪਦੇ ਕੋਲੇ ਰੱਖ ਲਏ ਤੇ ਇਹਨੂੰ ਕਹਿਤਾ ਵੀ ਇੱਥੇ ਐਂ ਰਹਿਣਾ ਪੈਂਦਾ ਹੁੰਦਾ, ਮੈਂ ਤੈਨੂੰ ਡਿਪੋਰਟ ਕਰਵਾ ਦੂੰਗੀ ਤੇ ਜੇ ਕਿਸੇ ਨੂੰ ਕੁਝ ਕਿਹਾ ਜਾਂ ਦੱਸਿਆ ਤਾਂ ਦੇਖ ਲਈ।
ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਮੰਗ।
ਤੇ ਅਸੀਂ ਤਾਂ ਦੋਨਾਂ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਜੀ, ਉਧਰੋਂ ਡਿਪੋਰਟ ਕਰਕੇ ਇੱਧਰ ਭੇਜਿਆ ਜਾਵੇ ਤੇ ਇੱਥੋਂ ਅਸੀਂ ਕੜੀ ਤੋਂ ਕੜੀ ਸਜ਼ਾ ਦਵਾਵਾਂਗੇ।
ਉਹਨੇ ਬਾਹਰ ਜਾ ਕੇ ਇਹੋ ਜਿਹਾ ਕੁਛ ਕੀਤਾ, ਤਾਂ ਕਰਕੇ ਮੇਰੇ ਭਰਾ ਨੂੰ ਮੈਂਟਲੀ ਅਪਸੈਟ ਕਰਤਾ ਉਹਨੇ। ਉਹ ਉਸ ਗੱਲ ਦੇ ਡਿਪਰੈਸ਼ਨ ਦੇ ਵਿੱਚ ਆ ਕੇ ਜਾਂ ਤਾਂ ਕੁਛ ਕਰ ਗਿਆ ਤੇ ਜਾਂ ਉਹਨਾਂ ਨੇ ਕੁਛ ਕਰਾਤਾ। ਮੈਂ ਤਾਂ ਕਹਿੰਦਾ ਉਹਨਾਂ ਨੇ ਵੀ ਇੱਕ ਸੋਚੀ ਸਾਜੀ ਸਾਜ਼ਿਸ਼ ਸੀ, ਉਹਦੇ ਨਾਲ ਉਹਦਾ ਸਹੁਰਾ ਸਹੁਰਾ ਪਰਿਵਾਰ ਸਾਰੀ ਮਿਲੀ ਭੁਗਤ ਸੀ। ਉਹਨਾਂ ਨੇ ਰਲ ਮਿਲ ਕੇ ਮੰਨ ਲਓ ਇਹਦਾ ਇੱਕ ਤਰ੍ਹਾਂ ਦਾ ਕਤਲ ਕੀਤਾ ਗਾ।
ਸਾਡੀ ਮੰਗ ਇਹ ਹੈ ਜੀ ਵੀ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਉਹਦੀ ਪਤਨੀ ਤੇ ਜਿਹੜਾ ਉਹਦੇ ਨਾਲ ਹੁਣ ਰਹਿੰਦਾ ਮੁੰਡਾ ਉੱਥੇ। ਇੰਨੀ ਪੰਡ ਪੈਸਿਆਂ ਦੀ ਲਵਾ ਕੇ ਆਪਦੀ ਜਿੱਦ ਪੂਰੀ ਕਰਕੇ ਉਹ ਇੰਗਲੈਂਡ ਬੱਚੀ ਤੇ ਇੱਥੇ ਕੁਝ ਵੀ ਘਰ ਦਾ ਸੋਚਿਆ ਹੀ ਨਹੀਂ, ਉਲਟਾ ਜਾ ਕੇ ਹੋਰ ਪੈਸੇ ਮੰਗਵਾਏ। ਜਾਣ ਤੋਂ ਬਾਅਦ ਛੇ ਲੱਖ ਰੁਪਏ ਉਹਨੂੰ ਹੋਰ ਦਿੱਤਾ। ਉਹਨੇ ਆਪਦਾ ਵੀਜ਼ਾ ਜਿਹੜਾ ਉਹ ਐਕਸਟੈਂਡ ਕਰਵਾ ਲਿਆ ਤੇ ਇਹਦਾ ਹੋਣ ਵੀ ਨਹੀਂ ਦਿੱਤਾ। ਇਹ ਤੋਂ ਗਏ ਤੋਂ ਪਾਸਪੋਰਟ ਵੀ ਫੜ ਲਿਆ, ਇਹਦੇ ਸਾਰੇ ਡਾਕੂਮੈਂਟ ਆਪਦੇ ਕੋਲੇ ਰੱਖ ਲਏ ਤੇ ਇਹਨੂੰ ਕਹਿਤਾ ਵੀ ਇੱਥੇ ਐਂ ਰਹਿਣਾ ਪੈਂਦਾ ਹੁੰਦਾ, ਮੈਂ ਤੈਨੂੰ ਡਿਪੋਰਟ ਕਰਵਾ ਦੂੰਗੀ ਤੇ ਜੇ ਕਿਸੇ ਨੂੰ ਕੁਝ ਕਿਹਾ ਜਾਂ ਦੱਸਿਆ ਤਾਂ ਦੇਖ ਲਈ। ਉਹਨੇ ਸਾਨੂੰ ਦੱਸਣ ਤੋਂ ਪਹਿਲਾਂ, ਕਿਉਂਕਿ ਸਾਡੀ ਭੈਣ ਉਹਦੀ ਮਾਂ ਜਿਹੜੀ ਉਹ ਵੀ ਕੈਂਸਰ ਦੀ ਮਰੀਜ਼ ਹੈ, ਉਹ ਜਦੋਂ ਗਿਆ ਉੱਥੇ ਤੀਜੇ ਦਿਨ ਬਾਅਦ ਪਹਿਲਾ ਫੋਨ ਕੀਤਾ ਤਾਂ ਉਸ ਵਕਤ ਅਸੀਂ ਸਾਡੀ ਭੈਣ ਦੇ ਕੀਮੋ ਲਵਾ ਕੇ ਹਟੇ ਸੀ ਪਹਿਲੀ। ਫਿਰ ਜਦੋਂ ਉਹਨੂੰ ਪਤਾ ਲੱਗਿਆ ਵੀ ਮਾਂ ਨੂੰ ਤਾਂ ਮੇਰੀ ਨੂੰ ਕੈਂਸਰ ਨਿਕਲਿਆ, ਵੀ ਜੇ ਮੈਨੂੰ ਪਤਾ ਹੁੰਦਾ ਮੈਂ ਜਾਂਦਾ ਹੀ ਨਾ, ਫਿਰ ਉਹਨੂੰ ਪਛਤਾਵਾ ਡਬਲ ਹੋ ਗਿਆ। ਅੰਦਰ ਅੰਦਰ ਉਹ ਧੁਖਦਾ ਰਿਹਾ ਪਰ ਸਾਨੂੰ ਨਹੀਂ ਦੱਸਿਆ।
ਉਹਨਾਂ ਕੋਲ ਘੱਟੋ ਘੱਟ ਸੱਠ ਲੱਖ ਰੁਪਏ ਲਵਾ ਕੇ ਤਾਂ ਆਪਣੇ ਉਸ ਦਰਵੇਸ਼ ਪਤੀ ਨੂੰ ਇਹੋ ਜਿਹੀ ਮੌਤ ਦਿੱਤੀ। ਤੇ ਅਸੀਂ ਤਾਂ ਦੋਨਾਂ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਜੀ, ਉਧਰੋਂ ਡਿਪੋਰਟ ਕਰਕੇ ਇੱਧਰ ਭੇਜਿਆ ਜਾਵੇ ਤੇ ਇੱਥੋਂ ਅਸੀਂ ਕੜੀ ਤੋਂ ਕੜੀ ਸਜ਼ਾ ਦਵਾਵਾਂਗੇ।
ਡੈੱਡ ਬੋਡੀ ਵਾਸਤੇ ਅਸੀਂ ਜਿਵੇਂ ਆਪਣੇ ਲੋਕਲ ਐਮਪੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ, ਉਹਨਾਂ ਨੂੰ ਵੀ ਦਿੱਤਾ ਤੇ ਸੀਂਚੇਵਾਲ ਸਾਹਿਬ ਜਿਹੜੇ ਸੰਤ ਬਲਬੀਰ ਸਿੰਘ ਜੀ, ਉਹਨਾਂ ਕੋਲ ਵੀ ਅਸੀਂ ਰਿਟਨ 'ਚ ਦੇ ਕੇ ਆਏ ਹਾਂ ਵੀ ਤਾਂ ਕਿ ਬਿਨਾਂ ਪੈਸੇ ਖਰਚੇ ਤੋਂ ਜਿਹੜੀ ਡੈੱਡ ਬੋਡੀ ਆ ਉਹਦੀ ਇੱਥੇ ਆ ਜੇ, ਤਾਂ ਕਿ ਅਸੀਂ ਉਹਦੀ ਜਿਹੜੀ ਅੰਤਿਮ ਰਸਮ ਹੈ ਮ੍ਰਿਤਕ ਦੇਹ ਦਾ ਸੰਸਕਾਰ ਕਰਕੇ ਅਸੀਂ ਆਪਦੇ ਹੱਥੀਂ ਕਰ ਸਕੀਏ।